ਤੁਹਾਨੂੰ ਇਹ ਜਾਣ ਕੇ ਬਹੁਤ ਖੁਸ਼ੀ ਹੋਵੇਗੀ ਕਿ ਕੈਨੇਡਾ ਦੇ ਵਿੱਚ ਹੋਣ ਜਾ ਰਿਹਾ ਆ ਬਹੁਤ ਵੱਡਾ ਕਬੱਡੀ ਕੱਪ। ਸਰੀ ਦੇ ਵਿੱਚ ਇਹ ਕਬੱਡੀ ਕੱਪ ਹੋਣ ਜਾ ਰਿਹਾ ਆ। ਇੱਥੇ ਸਾਰੇ ਪੰਜਾਬ ਤੋਂ ਉੱਚ ਪੱਧਰੀ ਜਿਹੜੇ ਖਿਡਾਰੀ ਆ, ਉਹ ਪਹੁੰਚ ਚੁੱਕੇ ਹਨ। ਸ਼ੀਲੂ ਵਰਗੇ, ਅੰਬੇ ਵਰਗੇ, ਸ਼ਾਜੀ ਵਰਗੇ, ਇਹ ਸਾਰੇ ਜਿਹੜੇ ਦੁੱਲੇ ਵਰਗੇ, ਸਾਰੇ ਜਿਹੜੇ ਟੌਪ ਦੇ ਜਿਹੜੇ ਪਲੇਅਰ ਆ, ਉਹ ਇਸ ਕਬੱਡੀ ਕੱਪ 'ਤੇ ਪਹੁੰਚ ਰਿਹਾ। ਸਰੀ ਦੇ ਵਿੱਚ ਇਹ ਕਬੱਡੀ ਕੱਪ ਹੋਣ ਜਾ ਰਿਹਾ। ਇਸ ਕਬੱਡੀ ਦਾ ਨਾਂ ਸਰਹਾਲਾ ਰਣੂਆ ਰੱਖਿਆ ਗਿਆ ਜੀ, ਸਰਹਾਲਾ ਰਣੂਆ ਕਬੱਡੀ ਕੱਪ। ਇਹ ਜਿਹੜਾ ਕਬੱਡੀ ਕੱਪ ਆ, ਸਰੀ ਦੀ ਵਿਸ਼ੇਸ਼ ਇਹ ਗਰਾਊਂਡ ਜਿਹੜੀ ਆ, ਉੱਥੇ ਇਹ ਹੋਣ ਜਾ ਰਿਹਾ ਆ। ਅਬੋਟਸਫੋਰਡ ਜਿਹੜੀ ਇਹ ਇਹਦੇ ਇਹਦਾ ਨਾਂ ਆ ਕਬੱਡੀ ਕੱਪ ਦਾ ਜੀ। ਉੱਥੇ ਇਹ ਕਬੱਡੀ ਕੱਪ ਹੋਣ ਜਾ ਰਿਹਾ ਆ। ਸੰਡੇ, ਜਿਹੜਾ ਕਿ ਐਤਵਾਰ ਦੇ ਦਿਨ, ਜੁਲਾਈ ਛੇ ਨੂੰ ਦੋ ਹਜ਼ਾਰ ਪੱਚੀ ਨੂੰ ਇਹ ਕਬੱਡੀ ਕੱਪ ਹੋਣ ਜਾ ਰਿਹਾ ਆ ਸਰੀ ਦੇ ਵਿੱਚ। ਅਬੋਟਸਫੋਰਡ ਸਰਹਾਲਾ ਰਣੂਆ ਕਬੱਡੀ ਕੱਪ ਇਹ ਹੋਵੇਗਾ ਜੀ। ਧੰਨਵਾਦ।